ਦੋਸਤੋ, ਬੇਹੱਦ ਦਰਦਨਾਕ ਤੇ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਆ ਕਿ ਇੱਕ ਪੂਰੇ ਦੇ ਪੂਰੇ ਪਰਿਵਾਰ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਇਸ 6 ਜੀਆਂ ਦੇ ਪਰਿਵਾਰ ਵਿੱਚੋਂ 4 ਦੀ ਮੌਤ ਹੋ ਚੁੱਕੀ ਆ ਤੇ ਪਿੱਛੇ ਦੋ ਮਾਸੂਮ ਬੱਚੇ ਬਚੇ ਨੇ, ਜਿਨ੍ਹਾਂ ਦੀ ਉਮਰ 6 ਸਾਲ ਤੇ 5 ਸਾਲ ਦੱਸੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਜਿਹਦਾ ਨਾਂ ਅਮਰ ਹੈ, ਅਮਰ ਆਪਣੀ ਪਤਨੀ ਦੇ ਗਮ ਦੇ ਵਿੱਚ ਬਹੁਤ ਗਮਗੀਨ ਰਹਿੰਦਾ ਸੀ, ਦੁਖੀ ਰਹਿੰਦਾ ਸੀ ਤੇ ਹੌਲੀ-ਹੌਲੀ ਕਰਕੇ ਅਮਰ ਦਾ ਕੰਮ ਵੀ ਘਟਦਾ ਗਿਆ, ਕਿਉਂਕਿ ਉਸ ਦਾ ਮਨ ਵੀ ਕੰਮ ਵਿੱਚ ਨਹੀਂ ਸੀ ਲੱਗਦਾ। ਉਸ ਦੀ ਪਤਨੀ ਦੀ ਮੌਤ 1 ਸਾਲ ਪਹਿਲਾਂ ਹੋ ਗਈ ਸੀ, ਜਿਹਦੇ ਕਰਕੇ ਅਮਰ ਦਿਮਾਗੀ ਤੌਰ ਤੇ ਬਹੁਤ ਟੁੱਟ ਗਿਆ ਸੀ ਤੇ ਲੋਕਾਂ ਦਾ ਕਹਿਣਾ ਕਿ ਉਹ ਉਦਾਸ ਹੀ ਰਹਿੰਦਾ ਸੀ, ਜਿਹਦੇ ਕਰਕੇ ਉਹ ਕੰਮ ਧੰਦਾ ਵੀ ਚੰਗੀ ਤਰ੍ਹਾਂ ਨਹੀਂ ਸੀ ਕਰ ਪਾਉਂਦਾ। ਤੇ ਹੁਣ ਇਸੇ ਹੀ ਉਦਾਸੀ ਦੇ ਚੱਲਦਿਆਂ ਅਮਰ ਨੇ ਖੌਫਨਾਕ ਕਦਮ ਉਠਾਇਆ ਸੀ। ਅਮਰ ਨੇ ਇੱਕ ਦਿਨ ਆਪਣੇ ਸਾਰੇ ਬੱਚਿਆਂ ਨੂੰ ਕਿਹਾ ਕਿ ਆਪਾਂ ਇਕੱਠਿਆਂ ਨੇ ਖੁਦਕੁਸ਼ੀ ਕਰ ਲੈਣੀ ਆ। ਛੋਟੇ-ਛੋਟੇ ਮਾਸੂਮ ਬੱਚੇ, ਜਿਨ੍ਹਾਂ ਦੀ ਉਮਰ 5 ਕੁ ਸਾਲ ਤੋਂ ਲੈ ਕੇ ਮਸਾਂ 12 ਕੁ ਸਾਲ ਤੱਕ ਸੀ। ਤਾਂ ਦੱਸਿਆ ਜਾ ਰਿਹਾ ਕਿ ਇੱਕ ਦਿਨ ਅਮਰ ਬਾਥਰੂਮ ਜਾ ਕੇ ਆਉਂਦਾ ਤਾਂ ਪਤਾ ਨਹੀਂ ਉਹਦੇ ਮਨ ਵਿੱਚ ਕੀ ਆਉਂਦੀ ਆ ਕਿ ਉਹਦਾ ਇੱਕ ਬੱਚਾ ਮੋਬਾਈਲ ਚਲਾ ਰਿਹਾ ਹੁੰਦਾ ਤੇ ਬਾਕੀ ਬੱਚੇ ਸੌਂ ਰਹੇ ਹੁੰਦੇ ਆ, ਤਾਂ ਉਹ ਆਪਣੀ ਹੀ ਘਰ ਦੀ ਘਰਵਾਲੀ ਦੀ ਸਾੜੀ ਚੁੱਕ ਕੇ ਉਹਦੇ ਰੱਸੇ ਤਿਆਰ ਕਰਨ ਲੱਗ ਜਾਂਦਾ ਫਾਹਾ ਲੈਣ ਵਾਸਤੇ ਤੇ ਫੇਰ 6 ਫੰਦੇ ਬਣਾਉਂਦਾ ਤੇ ਫੇਰ ਆਪਣੇ ਬੱਚਿਆਂ ਨੂੰ ਉਠਾ ਕੇ ਉਹ ਕਹਿੰਦਾ ਕਿ ਆਪਾਂ ਸਾਰਿਆਂ ਨੇ ਇਕੱਠਿਆਂ ਨੇ ਫਾਂਸੀ ਲਗਾਉਣੀ ਆ। ਤਾਂ ਸਾਰੇ ਬੱਚੇ ਆਪਣੇ ਪਿਤਾ ਦੀ ਗੱਲ ਮੰਨਦੇ ਆ ਤੇ ਗਲ ਵਿੱਚ ਰੱਸੇ ਪਾ ਲੈਂਦੇ ਆ। ਦੱਸਿਆ ਜਾ ਰਿਹਾ ਕਿ ਜਦੋਂ ਅਮਰਨਾਥ ਤੇ ਉਹਦੇ ਬੱਚੇ ਖੁਦ ਨੂੰ ਫਾਂਸੀ ਲਗਾ ਰਹੇ ਸੀ ਤਾਂ ਤਿੰਨਾਂ ਧੀਆਂ ਨੇ ਤੇ ਅਮਰਨਾਥ ਨੇ ਖੁਦ ਫਾਂਸੀ ਲਗਾ ਦਿੱਤੀ, ਲਗਾ ਲਈ ਆਪਣੇ ਆਪ ਨੂੰ। ਤਾਂ ਜਿਹੜੇ ਦੋ ਮੁੰਡੇ ਸੀ ਉਹਦੇ ਵਿੱਚੋਂ ਜਿਹੜਾ ਛੋਟਾ ਮੁੰਡਾ ਸੀ, ਜਦੋਂ ਉਹਦਾ ਗਲਾ ਘੁੱਟਣ ਲੱਗਾ, ਉਹਦਾ ਸਾਹ ਘੁੱਟਣ ਲੱਗਾ, ਤਾਂ ਉਹਨੇ ਫਟਾਫਟ ਜਿਹੜਾ ਗਲ ਵਿੱਚ ਰੱਸਾ ਪਾਇਆ ਸੀ, ਕਿਉਂਕਿ ਉਹਨਾਂ ਦੇ ਪੈਰਾਂ ਥੱਲੇ ਟਰੰਕ ਰੱਖੇ ਹੋਏ ਸੀ, ਤਾਂ ਉਹਨੇ ਆਪਣੇ ਜਿਹੜੇ ਪੈਰ ਸੀ ਉਹ ਟਰੰਕ ਤੇ ਲਗਾ ਲਏ ਤੇ ਉਹ ਜਿਹੜਾ ਰੱਸਾ ਸੀ ਉਹ ਖੋਲ੍ਹ ਦਿੱਤਾ। ਫਿਰ ਉਹਨੇ ਫਟਾਫਟ ਆਪਣੇ ਭਰਾ ਦਾ ਜਿਹੜਾ ਰੱਸਾ ਖੋਲ੍ਹਿਆ। ਫਿਰ ਉਹਨੇ ਆਪਣੀਆਂ ਭੈਣਾਂ ਨੂੰ, ਬਾਕੀ ਮੈਂਬਰਾਂ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਕੀਤੀ, ਕਿਉਂਕਿ ਉਹਨਾਂ ਬੱਚਿਆਂ ਦੀ ਉਮਰ ਦੱਸਿਆ ਜਾ ਰਿਹਾ 6 ਸਾਲ ਤੇ 5 ਸਾਲ ਹੀ ਆ। ਤਾਂ ਉਹਨਾਂ ਨੇ ਫਿਰ ਆਂਢ ਗੁਆਂਢ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ, ਬੱਚੇ ਚੀਕੇ ਚਲਾਏ। ਜਦੋਂ ਤੱਕ ਆਂਢ ਗੁਆਂਢ ਇਕੱਠਾ ਹੋ ਕੇ ਘਰ ਦੇ ਅੰਦਰ ਐਂਟਰ ਕਰਦਾ ਤਾਂ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਉਹ ਜਿਹੜੀਆਂ ਮਾਸੂਮ ਧੀਆਂ, ਜਿਨ੍ਹਾਂ ਦੀ ਉਮਰ ਇੱਕ ਦੀ 12 ਸਾਲ, ਦੂਸਰੀ ਦੀ 11 ਸਾਲ ਤੇ ਇੱਕ ਦੀ 7 ਸਾਲ ਦੱਸੀ ਜਾ ਰਹੀ ਆ, ਉਹਨਾਂ ਦੀ ਵੀ ਮੌਤ ਹੋ ਗਈ ਸੀ ਤੇ ਅਮਰ ਖੁਦ ਵੀ ਮਰ ਚੁੱਕਾ ਸੀ। ਜਦੋਂ ਇਹ ਘਟਨਾ ਦਾ ਲੋਕਾਂ ਵਿੱਚ ਪਤਾ ਲੱਗਾ ਤਾਂ ਬੇਹੱਦ ਦਹਿਸ਼ਤਜ਼ਦਾ ਹੋਏ ਲੋਕ ਕਿ ਆਖਰ ਇਸ ਪਰਿਵਾਰ ਨੂੰ ਕੀ ਹੋ ਗਿਆ, ਇਹਨਾਂ ਨੇ ਕਿਉਂ ਖੁਦ ਨੂੰ ਫਾਂਸੀ ਲਗਾ ਲਈ। ਭਾਵੇਂ ਕਿ ਸਾਰਾ ਪਿੰਡ ਜਾਣਦਾ ਹੀ ਸੀ ਕਿ ਅਮਰ ਬਹੁਤ ਉਦਾਸ ਰਹਿੰਦਾ ਸੀ। ਇਹ ਘਟਨਾ ਬਿਹਾਰ ਦੇ ਮੁਜ਼ੱਫਰਪੁਰ ਤੋਂ ਸਾਹਮਣੇ ਆ ਰਹੀ ਆ।
ਕਿ ਅਮਰ ਜਿਹੜਾ ਹੈਗਾ ਆਪਣੀ ਪਤਨੀ ਦੀ ਮੌਤ ਤੋਂ ਬਾਅਦ ਲਗਾਤਾਰ ਉਦਾਸ ਰਹਿੰਦਾ ਸੀ, ਤਾਂ ਇਸੇ ਕਰਕੇ ਸ਼ਾਇਦ ਇਹਨੇ ਇਹ ਕਦਮ ਉਠਾਇਆ ਹੋਵੇ। ਪਰ ਨਾਲ ਨਾਲ ਉਹਨਾਂ ਨੂੰ ਇਸ ਗੱਲ ਦਾ ਵੀ ਸ਼ੱਕ ਆ ਕਿ ਹੋ ਸਕਦਾ ਕਿਸੇ ਹੋਰ ਕਾਰਨ ਕਰਕੇ ਇਹ ਘਟਨਾ ਵਾਪਰੀ ਹੋਵੇ। ਫਿਰ ਉਹਨਾਂ ਨੇ ਪੁਲਿਸ ਨੂੰ ਬੁਲਾਇਆ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਆ ਤਾਂ ਸਾਰੀਆਂ ਜਿਹੜੀਆਂ ਲਾਸ਼ਾਂ ਨੇ ਚਾਰ ਜਾਣਿਆਂ ਦੀਆਂ, ਤਿੰਨ ਧੀਆਂ ਦੀਆਂ ਤੇ ਬਾਪ ਦੀ, ਉਹ ਲਾਸ਼ਾਂ ਪੋਸਟਮਾਰਟਮ ਵਾਸਤੇ ਭੇਜ ਦਿੱਤੀਆਂ ਜਾਂਦੀਆਂ ਤੇ ਛੋਟੇ ਜਿਹੜੇ ਬੱਚੇ ਆ ਉਹਨਾਂ ਤੋਂ ਪੁਲਿਸ ਪੁੱਛਗਿੱਛ ਕਰ ਰਹੀ ਆ। ਪੁਲਿਸ ਨੂੰ ਉਹਨਾਂ ਬੱਚਿਆਂ ਨੇ ਇਹੀ ਸਾਰੀ ਗੱਲ ਦੱਸੀ ਆ ਕਿ ਸਾਡੇ ਪਿਤਾ ਨੇ ਸਾਨੂੰ ਕਿਹਾ ਸੀ ਕਿ ਆਪਾਂ ਇਕੱਠੇ ਫਾਂਸੀ ਤੇ ਲਟਕ ਜਾਈਏ, ਫਾਹਾ ਲੈ ਲਈਏ, ਖੁਦਕੁਸ਼ੀ ਕਰ ਲਈਏ। ਤਾਂ ਛੋਟੇ ਦਾ ਕਹਿਣਾ ਸੀ, ਛੋਟਾ ਮਾਸੂਮ ਬੱਚਾ, ਉਹਦਾ ਵੱਡਾ ਭਰਾ ਦੱਸਦਾ ਕਿ ਇਹਦਾ ਜਦੋਂ ਦਮ ਘੁੱਟਣ ਲੱਗਾ, ਇਹ ਘਬਰਾ ਗਿਆ ਤੇ ਇਹਨੇ ਰੱਸਾ ਲਾਹ ਦਿੱਤਾ ਤੇ ਫਿਰ ਇਹਨੇ ਮੇਰੀ ਵੀ ਜਾਨ ਬਚਾਈ, ਛੋਟੇ ਭਰਾ ਨੇ ਜਿਹੜਾ 5 ਸਾਲਾਂ ਦਾ। ਪਰ ਜਦੋਂ ਤੱਕ ਅਸੀਂ ਦੂਸਰਿਆਂ ਦੀਆਂ ਜਾਨਾਂ ਬਚਾਉਣ ਦੀ ਕੋਸ਼ਿਸ਼ ਕਰਦੇ, ਅਸੀਂ ਰੌਲਾ ਵੀ ਪਾਇਆ ਲੋਕਾਂ ਦੇ ਸਾਹਮਣੇ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਉਹ ਛੋਟੇ ਛੋਟੇ ਮਾਸੂਮ ਬੱਚੇ ਜਿਹੜੇ ਅੱਜ ਦਹਿਸ਼ਤ ਜ਼ਦਾ ਨੇ, ਦਿਮਾਗੀ ਹਾਲਤ ਜਿਨ੍ਹਾਂ ਦੀ ਕਾਫੀ ਗੜਬੜਾ ਚੁੱਕੀ ਆ, ਕਿਉਂਕਿ ਉਹਨਾਂ ਦੀਆਂ ਭੈਣਾਂ, ਕਿਉਂਕਿ ਦੱਸਿਆ ਜਾ ਰਿਹਾ ਕਿ ਜਦੋਂ ਦੀ ਅਮਰਨਾਥ ਦੇ ਘਰ ਵਾਲੀ ਦੀ ਮੌਤ ਹੋਈ ਆ, ਉਦੋਂ ਦਾ ਅਮਰ ਤਾਂ ਦਿਮਾਗੀ ਤੌਰ ਤੇ ਅਪਸੈਟ ਹੀ ਰਹਿੰਦਾ ਸੀ, ਪਰ ਜਿਹੜੀ ਵੱਡੀ ਧੀ ਸੀ ਉਹਦੀ 12 ਕੁ ਸਾਲ ਦੀ, ਉਹ ਆਪਣੇ ਭੈਣਾਂ ਭਰਾਵਾਂ ਨੂੰ ਪਾਲ ਰਹੀ ਸੀ ਤੇ ਹੁਣ ਉਹਨਾਂ ਹੀ ਭਰਾਵਾਂ ਦੇ ਸਾਹਮਣੇ ਉਹਨਾਂ ਦੀਆਂ ਭੈਣਾਂ ਜਿਹੜੀਆਂ ਵੱਡੀਆਂ ਸੀ ਉਹਨਾਂ ਬੱਚਿਆਂ ਤੋਂ, ਉਹਨਾਂ ਦੀਆਂ ਵੀ ਲਾਸ਼ਾਂ ਪਈਆਂ ਸੀ ਤੇ ਉਹਨਾਂ ਦੇ ਪਿਤਾ ਦੀ ਵੀ ਜਿਹੜੀ ਲਾਸ਼ ਆ ਉਹਨਾਂ ਬੱਚਿਆਂ ਦੇ ਸਾਹਮਣੇ ਪਈ ਆ ਤੇ ਉਹਨਾਂ ਦੀ ਹਾਲਤ ਜਿਹੜੀ ਮੰਦੀ ਹੋ ਚੁੱਕੀ ਆ, ਬੱਚਿਆਂ ਦੀ ਵੀ ਹਾਲਤ ਮੰਦੀ ਹੋ ਚੁੱਕੀ ਆ। ਪਰ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਕੀ ਸੱਚਮੁੱਚ ਇਸ ਪਰਿਵਾਰ ਨੇ ਖੁਦਕੁਸ਼ੀ ਕੀਤੀ ਆ ਜਾਂ ਇਹਨਾਂ ਦੀ ਮੌਤ ਦਾ ਕੋਈ ਹੋਰ ਕਾਰਨ ਆ, ਕਿਉਂਕਿ ਬਰਾੜੀ ਵਿੱਚ ਵੀ ਇੱਕ ਅਜਿਹੀ ਹੀ ਘਟਨਾ ਵਾਪਰੀ ਸੀ ਜਿੱਥੇ ਪੂਰੇ ਪਰਿਵਾਰ ਨੇ ਇਕੱਠਿਆਂ ਇਸ ਤਰੀਕੇ ਦੇ ਨਾਲ ਖੁਦਕੁਸ਼ੀ ਕਰ ਲਈ ਸੀ। ਤਾਂ ਹੁਣ ਪੁਲਿਸ ਆ ਜਿਹੜੀ ਇਹ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਪਹਿਲਾਂ ਵੀ ਅਜਿਹੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਜਿਹਦੇ ਵਿੱਚ ਸਾਰੇ ਪਰਿਵਾਰ ਵੱਲੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਖੁਦਕੁਸ਼ੀ ਕਰ ਲਈ ਗਈ, ਤਾਂ ਉਹਦੇ ਵਿੱਚ ਕਈ ਘਟਨਾਵਾਂ ਇਹੋ ਜਿਹੀਆਂ ਸੀ ਜਿਹੜੀਆਂ ਕਿਸੇ ਅੰਧ ਵਿਸ਼ਵਾਸ ਦੇ ਚੱਲਦੇ ਕੀਤੀਆਂ ਹੋਈਆਂ ਤੇ ਕਈ ਕਈ ਆਰਥਿਕ ਤੰਗੀ ਕਰਕੇ। ਤੇ ਇਹ ਘਟਨਾ ਦਾ ਕਾਰਨ ਕੀ ਆ, ਇਸ ਪੂਰੇ ਮਾਮਲੇ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ।